ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਸਾ ਮਹਿਲਾ ਪੰਜਵਾਂ। ਭੂਪਤ ਹੋਇ ਕੈ ਰਾਜ ਕਮਾਇਆ, ਕਰ ਕਰ ਅਨਰਥ ਵਿਹਾਜੀ ਮਾਇਆ। ਸੰਚਤ ਸੰਚਤ ਥੈਲੀ ਕੀਨੀ, ਪ੍ਰਭ ਉਸ ਤੇ ਡਾਰ ਅਵਰ ਕਉ ਦੀਨੀ। ਕਾ ਕਾ ਕਾਚ ਗਗਰੀਆ ਕਾਚ ਗਗਰੀਆ ਅੰਬ ਮਜਰੀਆ, ਗਰਭ ਗਰਭ ਉਆਹੂ ਮੈਂ ਪਰੀਆ। ਰਹਾਉ। ਨਿਰਭਉ ਹੋਇਓ ਭਇਆ ਨਿਹੰਗਾ, ਚੀਤ ਨਾ ਆਇਓ ਕਰਤਾ ਸੰਗਾ। ਲਸ਼ਕਰ ਜੋੜੇ ਕੀਆ ਸੰਬਾਹਾ, ਨਿਕਸਿਆ ਫੂਕ ਤਾਂ ਹੋਏ ਗਇਓ ਸੁਆਹਾ। ਉੱਚੇ ਮੰਦਰ ਮਹਿਲ ਅਰ ਰਾਣੀ, ਹਸਤ ਘੋੜੇ ਜੋੜੇ ਮਨ ਭਾਨੀ। ਵੱਡ ਪਰਵਾਰ ਪੂਤ ਅਰ ਧੀਆਂ, ਮੋਹਿ ਮੋਹ ਪਚੇ ਪਚ ਅੰਧਾ ਮੂਆ। ਜਿਨੈ ਉਪਾਹਾ ਤਿਨਹਿ ਬਿਨਾਹਾ, ਰੰਗ ਰਸਾ ਜੈਸੇ ਸੁਪਨਾਹਾ। ਸੋਈ ਮੁਕਤਾ ਤਿਸ ਰਾਜਮਾਲ, ਨਾਨਕ ਦਾਸ ਜਿਸ ਖਸਮ ਦਇਆਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਰੋ।
ਆਸਾ ਮਹਿਲਾ ਪੰਜਵਾਂ। ਭੂਪਤ ਹੋਇ ਕੈ ਰਾਜ ਕਮਾਇਆ, ਕਰ ਕਰ ਅਨਰਥ ਬਿਹਾਜੀ ਮਾਇਆ। ਸੰਚਤ ਸੰਚਤ ਥੈਲੀ ਕੀਨੀ, ਪ੍ਰਭ ਉਸ ਤੇ ਡਾਰ ਅਵਰ ਕੋ ਦੀਨੀ। ਕਾਚ ਗਗਰੀਆ ਅੰਬ ਮਜ਼ਰੀਆ, ਗਰਭ ਗਰਭ ਵਾਹੂ ਮੈਂ ਪਰੀਆ। ਰਹਾਉ। ਗੁਰੂ ਸਾਹਿਬ ਪੰਚਮ ਪਾਤਸ਼ਾਹ ਲੜੀਵਾਰ ਜੋ ਆਪਾਂ ਆਸਾ ਰਾਗ ਦੇ ਵਿੱਚ ਸ਼ਬਦਾਂ ਦੀ ਰਲ ਮਿਲ ਕੇ ਵਿਚਾਰ ਸਮਝ ਰਹੇ ਹਾਂ, ਗੁਰੂ ਸਾਹਿਬ ਕੀ ਉਪਦੇਸ਼ ਸਮਝਾ ਰਹੇ ਨੇ। ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਇਕਾਨਵੇਂ ਨੰਬਰ ਅੰਗ ਤੇ ਇਹ ਸ਼ਬਦ ਜਿਹੜਾ ਸੁਸ਼ੋਭਿਤ ਹੈ ਜੀ। ਗੁਰੂ ਸਾਹਿਬ ਇਸ ਸ਼ਬਦ ਦੇ ਵਿੱਚ ਭੂਪਤ ਹੋਇ ਕੈ ਰਾਜ ਕਮਾਇਆ, ਕਰ ਕਰ ਅਨਰਥ ਵਿਆਜੀ ਮਾਇਆ। ਹੁਣ ਜਿਹੜੇ ਕੁਛ ਇੱਥੇ ਧਰਤੀਆਂ ਦੇ ਟੁਕੜਿਆਂ ਤੇ ਰਾਜ ਕਰਨ ਵਾਲੇ ਰਾਜ ਕਰਦੇ, ਪਹਿਲਾਂ ਰਾਜੇ ਹੁੰਦੇ ਸੀਗੇ, ਅੱਜ ਹੁਣ ਸਾਡੇ ਚੁਣੀਆਂ ਹੋਈਆਂ ਸਰਕਾਰਾਂ ਨੇ, ਇਹ ਵੀ ਰਾਜ ਕਰ ਰਹੇ ਨੇ।
ਕਿਉਂ ਆਮ ਬੰਦੇ ਨੂੰ ਤਾਂ ਰਾਜ ਮਿਲਦਾ ਨਹੀਂ, ਇਹ ਤਾਂ ਕੋਈ ਜਿਹੜੇ ਜਿੱਦਾਂ ਹੁਣ ਕਿਸੇ ਕੋਈ ਜਾਇਦਾਦਾਂ ਦੇ ਅਮੀਰ ਬੰਦੇ ਨੇ, ਉਹੀ ਇੰਨੇ ਰਾਜ ਕਮਾਉਣ ਵਾਸਤੇ, ਰਾਜ ਧਾਰਨ ਕਰਨ ਵਾਸਤੇ ਇੱਥੇ ਆਪਣਾ ਰਾਜ ਕਾਇਮ ਕਰਦੇ ਨੇ। ਭੂਪਤ ਆਪਾਂ ਧਰਤੀ ਨੂੰ ਕਹਿ ਦਿੰਦੇ ਹਾਂ, ਧਰਤੀ ਦੇ ਉੱਤੇ ਰਾਜ ਕਰ ਜਿਨ੍ਹਾਂ ਨੇ ਰਾਜ ਕਮਾਇਆ, ਕਰ ਕਰ ਅਨਰਥ ਵਿਆਜੀ ਮਾਇਆ, ਉਹਨਾਂ ਨੇ ਕਹਿੰਦੇ ਬੜੇ ਧੱਕੇਸ਼ਾਹੀ ਦੇ ਨਾਲ, ਗਲਤ ਤਰੀਕਿਆਂ ਨਾਲ, ਜਿਵੇਂ ਆਪਾਂ ਅੱਜ ਹੁਣ ਦੋ ਨੰਬਰ ਦਾ ਵੀ ਕਹਿ ਦਿੰਦੇ ਹਾਂ, ਜਾਂ ਹੋਰ ਕੋਈ ਸਮਗਲਿੰਗ ਕਰਕੇ ਜਾਂ ਲੋਕਾਂ ਨਾਲ ਹੋਰ ਵਧੀਕੀਆਂ ਕਰਕੇ ਵਿਹਾਜੀ ਮਾਇਆ ਮਾਇਆ ਇਕੱਠੀ ਕੀਤੀ ਹੈ ਆਪਣੇ ਰਾਜ ਕਾਇਮ ਕਰਨ ਵਾਸਤੇ। ਪਹਿਲਾਂ ਧੱਕੇ ਨਾਲ ਟੈਕਸ ਵਸੂਲ ਕਰਦੇ ਹੁੰਦੇ ਸੀਗੇ। ਸੰਚਤ ਸੰਚਤ ਥੈਲੀ ਕੀਨੀ, ਉਹਨਾਂ ਸਾਰਿਆਂ ਤੋਂ ਧੱਕੇਸ਼ਾਹੀ ਦੇ ਨਾਲ ਜਾਂ ਜ਼ੁਲਮ ਕਰਕੇ ਜਾਂ ਜਿਸ ਤਰ੍ਹਾਂ ਵੀ ਲੋਕਾਂ ਦੇ ਨਾਲ ਗਰੀਬਾਂ ਤੇ ਉਹਨਾਂ ਨੂੰ ਤਸੀਹੇ ਦੇ ਕੇ ਜੋ ਮਾਇਆ ਇਕੱਠੀ ਕੀਤੀ ਹੈ, ਸੰਚਤ ਸੰਚਤ ਥੈਲੀ ਕੀਨੀ, ਉਹਦੇ ਆਪਣੇ ਖਜ਼ਾਨੇ ਭਰੇ ਆ, ਥੈਲੀਆਂ ਭਰੀਆਂ ਨੇ। ਪ੍ਰਭ ਉਸ ਤੇ ਡਰ ਅਵਰ ਕੋ ਦੀਨੀ। ਹੁਣ ਹੁਣ ਰਾਜੇ ਨੇ ਜਿਹੜੇ ਪੈਸੇ ਧਨ ਇਕੱਠਾ ਵੀ ਕਰ ਲਿਆ, ਉਹ ਚਾਰ ਦਿਨ ਆਪਣੇ ਜਿਹੜੇ ਵਧੀਆ ਆਪਣੇ ਗੁਜ਼ਾਰਨ ਵਾਸਤੇ ਉਹਨੂੰ ਲੱਗਦਾ ਵੀ ਮੈਨੂੰ ਆਨੰਦ ਆਊਗਾ। ਜਿਵੇਂ ਕਹਿੰਦੇ ਭੂਪਤ ਰਾਣੇ ਰੰਗ ਦਿਨ ਚਾਰ ਸੁਹਾਵਣਾ, ਇਹ ਮਾਇਆ ਰੰਗ ਕੁਸੁੰਭ ਖਿੰਨ ਮੈਂ ਲਾਇਆ ਜਾਵਣਾ। ਇਹਦਾ ਖਿੰਨ ਦੇ ਵਿੱਚ ਹੋ ਜਾਂਦਾ, ਕੋਈ ਲੁੱਟ ਕੇ ਲੈ ਗਿਆ ਜਾਂ ਕਿਸੇ ਧੱਕੇਸ਼ਾਹੀ ਨਾਲ ਦੂਜੇ ਰਾਜੇ ਨੇ ਆ ਕੇ ਰਾਜ ਮੱਲ ਲਿਆ, ਇਸ ਤਰ੍ਹਾਂ ਵੀ ਹੋ ਜਾਂਦਾ। ਜਾਂ ਫਿਰ ਉਹਦੇ ਜਿਹੜੀ ਅਗਾਹਾਂ ਅੱਗੇ ਔਲਾਦ ਹੁੰਦੀ ਹੈ, ਉਹ ਅੱਗੇ ਉਹ ਸਾਂਭ ਲੈਂਦੀ ਹੈ, ਉਹਦੇ ਉਹਨੂੰ ਉਹਦੇ ਨਾਲ ਤਾਂ ਕੁਛ ਨਹੀਂ ਗਿਆ, ਪ੍ਰਭ ਨੇ ਉਸ ਤੋਂ ਲੈ ਕੇ ਦੂਜੇ ਨੂੰ ਦੇ ਦਿੱਤੀ। ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਕਦੇ ਕੋਈ ਪਾਰਟੀ ਆ ਜਾਂਦੀ ਹੈ, ਕਦੇ ਕਿਸੇ ਪਾਰਟੀ ਦਾ ਰਾਜ ਆ ਜਾਂਦਾ, ਪਰ ਧੱਕੇਸ਼ਾਹੀ ਸਾਰੀ ਪਾਰਟੀਆਂ ਕਰ ਰਹੀਆਂ ਨੇ, ਲੋਕਾਂ ਤੇ ਜ਼ੁਲਮ ਵੀ ਕਰ ਰਹੀਆਂ ਨੇ, ਤੇ ਉਹਦੇ ਮਾਲਕ ਅੱਗੇ ਕੋਈ ਹੋਰ ਬਣ ਜਾਂਦੇ ਆ ਕੇ। ਇਹ ਤਾਂ ਆਪਣੇ ਤਾਂ ਚਾਰ ਦਿਨ ਜਿਹੜੇ ਉਹਦੇ ਨਾਲ ਚੱਲ ਜਾਂਦੇ, ਕਹਿੰਦੇ ਵੀ ਜੇ ਚੱਲਦਿਆਂ ਨਾਲ ਨਾ ਚੱਲੇ ਸਿਰ ਪਾਪ ਲੈ ਜਾਵਣਾ, ਨਾਲ ਤਾਂ ਉਹਨਾਂ ਦੇ ਜਿਹੜੇ ਪਾਪ ਹੈ ਲੋਕਾਂ ਨਾਲ ਧੱਕੇ ਕੀਤੇ ਆ ਉਹ ਨਾਲ ਜਾਣਾ, ਇਹ ਮਾਇਆ ਉਹਨਾਂ ਦੇ, ਤੇ ਉਹ ਵੀ ਉਹਦੇ ਵੀ ਮਾਲਕ ਕੋਈ ਹੋਰ ਆ ਕੇ ਬਣ ਗਿਆ। ਕਾਚ ਗਗਰੀਆ ਅੰਬ ਮਜਰੀਆ ਗਰਭ ਗਰਭ ਆਹੂ ਮੈਂ ਪਰੀਆ। ਇਹ ਕਹਿੰਦੇ ਤਾਂ ਜਿਹੜਾ ਸਰੀਰ ਹੈ ਇਹ ਸਾਡੀ ਤਾਂ ਕੱਚੀ ਗਾਗਰ ਹੈ, ਇਹ ਤਾਂ ਜਿਵੇਂ ਸਮਝ ਲਓ ਵੀ ਪਾਣੀ ਦੇ ਉੱਤੇ ਹੀ, ਪਾਣੀ ਦੇ ਵਿੱਚ ਹੀ ਇਹ ਕੱਚੀ ਗਾਗਰ ਰੱਖੀ ਹੋਈ ਹੈ। ਜਿਵੇਂ ਕਹਿੰਦੇ ਕੰਧੀ ਉੱਤੇ ਰੁੱਖੜਾ ਕਿਚਰਕ ਬੰਧੈ ਧੀਰ, ਫਰੀਦਾ ਕੱਚੇ ਭਾਂਡੇ ਰੱਖੀਏ ਕਿਚਰਤ ਤਾਈ ਨੀਰ। ਕੱਚੇ ਭਾਂਡੇ 'ਚ ਕਿੰਨੀ ਕੁ ਦੇਰ ਪਾਣੀ ਰੱਖਿਆ ਜਾ ਸਕਦਾ? ਅਕਸਰ ਤਾਂ ਇਹਨੇ ਗਲਣਾ ਹੀ ਗਲਣਾ। ਆਪਾਂ ਨੂੰ ਸਰੀਰ ਦਾ ਬੜਾ ਇਹਦੇ ਤੇ ਮਾਣ ਕਰਦੇ ਹਾਂ, ਇਸ ਪਤਾ ਨਹੀਂ ਇਹ ਇਹ ਸਰੀਰ ਸਾਡਾ ਸਦਾ ਵਾਸਤੇ ਰਹਿਣਾ, ਇਹ ਤੇ ਕੱਚੀ ਗਾਗਰ ਹੈ, ਇਹ ਪਤਾ ਨਹੀਂ ਕਦੋਂ ਫੁੱਟ ਜਾਣਾ ਠੀਕਰਾ ਇਹਦਾ।
ਗਰਭ ਗਰਭ ਆਹੂ ਮੈਂ ਪਰੀਆ, ਬੜਾ ਕਹਿੰਦੇ ਹੰਕਾਰ ਇਹਦਾ ਕਰੀ ਕਰਦਾ ਫਿਰਦਾ, ਇਹਦੇ 'ਚ ਹੰਕਾਰ 'ਚ ਡੁੱਬੀ ਫਿਰਦਾ ਵੀ ਮੇਰੇ ਤਾਂ ਇੰਨੇ, ਮੇਰੇ ਕੋਲ ਜਾਇਦਾਦਾਂ ਬਣ ਗਈਆਂ, ਇੰਨੇ ਮੇਰੇ ਕੋਲ ਧਨ ਦੌਲਤ ਹੋ ਗਏ, ਇੰਨੇ ਮੇਰੇ ਕੋਲ ਲੌ ਲਸ਼ਕਰ ਹੈਗੇ ਆ। ਇਹ ਸਾਰੇ ਕਹਿੰਦੇ ਇਹਦੇ 'ਚ ਜਿੰਨੇ ਵੀ ਰਾਜੇ ਹੋਏ ਨੇ ਬੜੇ ਬੜੇ ਆਪਣੇ ਹੰਕਾਰ ਦੇ ਵਿੱਚ ਕਹਿੰਦੇ ਉਹਦੇ 'ਚ ਪਏ ਰਹੇ, ਉਹ 'ਚ ਹੀ ਆਪਣਾ ਜੀਵਨ ਜਿਹੜਾ ਵਿਅਰਥ ਕਰ ਲਿਆ ਉਹਨਾਂ ਨੇ। ਰਹਾਉ। ਹਾਂਜੀ ਹਾਂਜੀ, ਰਹਾਉ ਤੱਕ ਹੋ ਗਿਆ ਜੀ ਭਾਜੀ।
ਮੈਂ ਆਪ ਜੀ ਨੂੰ ਐਪਰੀਸ਼ੀਏਟ ਕਰ ਰਿਹਾ ਸੀਗਾ ਤੇ ਮੇਰਾ ਮਾਈਕ ਮਿਊਟ ਸੀਗਾ। ਬਹੁਤ ਹੀ ਵਧੀਆ ਵਿਚਾਰ ਭਾਜੀ ਕੀਤੀ ਆ। ਗਾਗਰ ਕੱਚੀ ਘੜਾ, ਘੜੇ ਦਾ ਮਤਲਬ ਪੱਕਾ ਨਹੀਂ ਹੈ, ਹੁਣ ਮਿੱਟੀ ਆ ਤੇ ਮਿੱਟੀ ਤੇ ਖੁਰ ਜਾਣੀ ਹੈ ਹਨਾ, ਪਾਣੀ ਹਿਲਦਾ।
ਹਾਂਜੀ
ਵਧੀਆ ਉਦਾਹਰਣ ਦਿੱਤੀ ਆ, ਗਰਭ ਗਰਭ ਉਆਹੂੰ ਮੈਂ ਪਰੀਆ। ਤੇ ਮਨੁੱਖ ਇਸੇ ਤਰ੍ਹਾਂ ਹੰਕਾਰ ਦੇ ਵਿੱਚ ਉੱਥੇ ਹੀ ਪਿਆ ਪਿਆ ਗਲੀ ਜਾਂਦਾ ਜਾਂ ਖੁਰੀ ਜਾਂਦਾ। ਠੀਕ ਆ, ਬਹੁਤ ਵਧੀਆ। ਤੇ ਭਾਜੀ ਗੁਰਚਰਨ ਸਿੰਘ ਭਾਜੀ, ਤੁਸੀਂ ਦਿਓ ਵਿਚਾਰ।
ਠੀਕ ਨੇ ਜੀ, ਵਧੀਆ ਨੇ। ਇਹਨਾਂ ਤੇ ਲੱਗੋਗੇ ਕਰ।
ਚਲੋ ਅੱਗੇ ਚੱਲਦੇ, ਠੀਕ ਹੈ ਜੀ।
ਹਾਂਜੀ, ਅੱਗੇ ਗੁਰੂ ਸਾਹਿਬ ਨਿਰਭਉ ਹੋਇਓ ਭਇਆ ਨਿਹੰਗਾ, ਚੀਤ ਨ ਆਇਓ ਕਰਤਾ ਸੰਗਾ, ਲਸ਼ਕਰ ਜੋੜੇ ਕੀਆ ਸੰਬਾਹਾ, ਨਿਕਸਿਆ ਫੂਕ ਤਾਂ ਹੋਏ ਗਿਓ ਸੁਆਹਾ। ਹੁਣ ਗੁਰੂ ਸਾਹਿਬ ਉਸੇ ਲੜੀ ਨੂੰ ਅੱਗੇ ਤੋਰਦੇ ਹੋਏ ਨਿਰਭਉ ਹੋਏ ਭਇਆ ਨਿਹੰਗਾ। ਹੁਣ ਜਦੋਂ ਕਿਸੇ ਕੋਲ ਇੰਨਾ ਧਨ ਦੌਲਤ ਹੋਵੇ, ਉਹ ਫਿਰ ਹੰਕਾਰ ਦੇ ਵਿੱਚ ਨਿਡਰ ਹੋ ਜਾਂਦਾ, ਕਿਸੇ ਦਾ ਪਰਵਾਹ ਨਹੀਂ ਕਰਦਾ, ਉਹਨੂੰ ਆਪਣੀ ਧਨ ਦੌਲਤ 'ਤੇ ਬੜਾ ਇੰਨਾ ਮਾਣ ਹੋ ਜਾਂਦਾ, ਉਹ ਨਿਧੜਕ ਹੋ ਕੇ ਆਪਣਾ ਜੀਵਨ ਜਿਹੜਾ ਕਿਸੇ ਤੋਂ ਡਰ ਭੌ ਤੋਂ ਆਪਣਾ ਗੁਜ਼ਾਰਦਾ ਕਿ ਮੈਨੂੰ ਤਾਂ ਕਿਸੇ ਦਾ ਡਰ ਹੀ ਨਹੀਂ, ਹੁਣ ਮੇਰੇ ਕੋਲ ਤਾਂ ਇੰਨੀ ਜਾਇਦਾਦ ਹੈ। ਕਿਉਂਕਿ ਉਹਨੂੰ ਫਿਰ ਜਿਹੜੀ ਚੇਤਾ ਆਉਣੀ ਸੀਗੀ, ਉਹ ਚਿੱਤ ਦੇ ਵਿੱਚ ਤਾਂ ਜਿਹੜੇ ਕਰਤੇ ਦੇ ਦਿੱਤੇ ਹੋਏ ਸਾਰੇ ਇਹ ਮੋਤੀ ਦਾ ਮੰਦਰ ਉਸਰਾ ਰਤਨੀ ਦਾ ਹੋਏ ਜੜਾਓ, ਮਤ ਦੇਖ ਭੂਲਾ ਬਿਸਰੇ ਤੇਰੇ ਚਿੱਤ ਨਾ ਆਵੇ, ਚੇਤਾ ਉਹਦੇ ਨਾਲੋਂ ਆਇਆ ਹੀ ਨਹੀਂ। ਜਿਹੜਾ ਕਰਤੇ ਦੀਆਂ ਦਿੱਤੀਆਂ ਸਾਰੀਆਂ ਸਹੂਲਤਾਂ ਸੀਗੀਆਂ ਉਹ ਚਿੱਤ ਵਿੱਚ ਵਸਾਇਆ ਹੀ ਨਹੀਂ, ਜਿਹੜਾ ਹਮੇਸ਼ਾ ਅੰਗ ਸੰਗ ਹੈ, ਜਿਹਦੀ ਕਿਰਪਾ ਦੇ ਨਾਲ ਇਹ ਸਾਰੇ ਸੁੱਖ ਸਾਧਨ ਮਿਲੇ ਆ। ਉਧਰੋਂ ਨਿਡਰ ਹੋਏ ਪਿਆ ਵੀ ਮੈਂ ਤਾਂ ਹੁਣ ਬਹੁਤ ਜ਼ਿਆਦਾ ਤਾਕਤਵਰ ਹੋ ਚੁੱਕਿਆ। ਉਹ ਜਿਹੜਾ ਕਰਤਾ ਸੀਗਾ, ਜਿਹੜਾ ਹਮੇਸ਼ਾ ਨਾਲ ਸੀਗਾ, ਕਰਤਾਰ ਸੀਗਾ, ਉਹ ਉਹਦੇ ਚ ਚਿੱਤੇ ਵੀ ਨਹੀਂ ਆ ਰਿਹਾ। ਲਸ਼ਕਰ ਜੋੜੇ ਕੀ ਸੰਬਾਹਾ, ਆਪਣੀਆਂ ਫੌਜਾਂ, ਹੋਰ ਜਿੰਨੇ ਸਲਾਹਕਾਰ ਵਜ਼ੀਰ, ਹੋਰ ਸਾਰੇ ਜਿੰਨੇ ਵੀ ਇਹਨਾਂ ਸਾਰੇ ਨੂੰ ਇਹਨਾਂ ਦਾ ਜਿਹੜਾ ਸਮਝ ਲਓ ਸਹਿਯੋਗ ਲੈ ਕੇ ਆਪਣਾ ਬੜਾ ਤਾਕਤਵਰ ਬਣਿਆ ਫਿਰ ਫਿਰਦਾ ਕਿ ਮੇਰੇ ਕੋਲ ਤਾਂ ਹੁਣ ਬੜਾ ਕੁਛ ਧਨ ਵੀ ਜਮ੍ਹਾਂ ਹੋ ਗਿਆ, ਇੰਨੀਆਂ ਫੌਜਾਂ ਵੀ ਮੇਰੇ ਕੋਲ ਹੋ ਗਈਆਂ, ਹੁਣ ਅੱਜ ਕੱਲ੍ਹ ਮਿਜ਼ਾਈਲਾਂ ਵਾਲਾ ਕੰਮ ਚੱਲ ਪਿਆ। ਇਸ ਇਸ ਕਰਕੇ ਨਿਕਸਿਆ ਫੂਕ ਤਾਂ ਹੋਏ ਗਿਆ ਸੁਆਹ। ਕਹਿੰਦਾ ਜਦੋਂ ਸਰੀਰ ਦੀ ਫੂਕ ਨਿਕਲੀ ਤਾਂ ਸਾਰਾ ਕੁਝ ਸੁਆਹ ਹੋ ਗਿਆ, ਇਹਦੇ ਪੱਲੇ ਕੁਝ ਵੀ ਨਹੀਂ ਪਿਆ। ਜਿਵੇਂ ਕਹਿੰਦੇ ਪ੍ਰਾਣੀ ਕਿਆ ਤੇਰਾ ਮੈਂ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ, ਕੰਧ ਹਸਾਰੋ ਨੀਵਾਂ, ਸਾਢੇ ਤੀਨ ਹੱਥ ਤੇਰੀ ਸੀਮਾ, ਤੇਰੀ ਸੀਮਾ ਕਿੰਨੀ ਕੁ ਹੈ? ਸਿਵਿਆਂ ਦੇ ਵਿੱਚ ਵੀ ਉਨੀ ਕੁ ਜਗ੍ਹਾ ਮਿਲਦੀ, ਹੁਣ ਤਾਂ ਉੱਥੇ ਵੀ ਪਤਾ ਨਹੀਂ ਕਿੰਨੇ ਕੁ ਹੋ ਗਏ ਚੱਲ ਜਾਂਦੇ। ਬਾਂਕੇ ਬਾਲ ਪਾਗ ਸਿਰ ਡੇਰੀ, ਇਹ ਤਨ ਹੋਏਗੋ ਭਸਮ ਕੀ ਢੇਰੀ। ਇਹ ਇਹ ਭੁੱਲ ਗਿਆ, ਇਹਦਾ ਤਨ ਜਿਹੜੇ ਆ ਇਹਦਾ ਭਸਮ ਦੀ ਢੇਰੀ ਹੋ ਜਾਣਾ। ਇਹ ਇਹ ਇਹਦਾ ਤਾਂ ਇਹਦੇ ਤੇ ਕੀ ਕਿੰਨਾ ਕੁ ਮਾਣ ਕੀਤਾ ਜਾ ਸਕਦਾ। ਜਦੋਂ ਫੂਕ ਨਿਕਲੀ ਸੁਆਹ ਖਤਮ, ਤਾਂ ਸਭ ਕੁਝ ਖਤਮ। ਉੱਚੇ ਮੰਦਰ ਮਹਿਲ ਅਰ ਰਾਨੀ, ਹਸਤ ਘੋੜੇ ਜੋੜੇ ਮਨ ਭਾਨੀ, ਵੱਡ ਪਰਵਾਰ ਪੂਤ ਅਰ ਧੀਆਂ, ਮੋਹ ਪਚੇ ਪਚ ਅੰਧਾ ਮੂਆ। ਕਹਿੰਦੇ ਜਦੋਂ ਇਸ ਅਮੀਰ ਰਾਜ ਭਾਗ ਹੁੰਦਾ ਹੈ ਤਾਂ ਉਹਦੇ ਕੋਲ ਜਿਹੜੇ ਰਹਿਣ ਵਾਸਤੇ ਵੀ ਬੜੇ ਬੜੇ ਉੱਚੇ ਮਹਿਲ ਮੰਦਰ ਹੁੰਦੇ ਨੇ, ਤੇ ਅੰਦਰ ਅੰਦਰ ਜਿਹੜਾ ਰਾਣੀਆਂ ਵੀ ਹੁੰਦੀਆਂ, ਤੇ ਉਹਦੇ ਪਰ ਉਸੇ ਸਵਾਦ ਦੇ ਵਿੱਚ, ਰਸਾਂ ਦੇ ਵਿੱਚ ਪੈ ਕੇ, ਕਾਮ ਦੇ ਵਿੱਚ ਪੈ ਕੇ, ਹੰਕਾਰ ਵਿੱਚ, ਹਉਮੈ ਦੇ ਵਿੱਚ ਪੈ ਕੇ ਤੇ ਉਹ ਸਾਰਾ ਕੁਝ ਭੁੱਲ ਜਾਂਦਾ। ਜਿਵੇਂ ਕਹਿੰਦੇ ਉੱਚੇ ਮੰਦਰ ਸੁੰਦਰ ਨਾਰੀ, ਰਾਮ ਨਾਮ ਵਿੱਚ ਬਾਜੀ, ਰਾਮ ਨਾਮ ਵਿੱਚ ਬਿਨ ਬਾਜੀ ਹਾਰੀ। ਉਹ ਰਾਮ ਨਾਮ ਚੇਤੇ ਨਹੀਂ ਰੱਖਿਆ, ਉਹ ਚਿੱਤ ਜਿਹੜਾ ਕਰਤਾ ਸੀਗਾ, ਤੇ ਆਹ ਇਹਨਾਂ ਵਿੱਚ ਮਸਤ ਹੋ ਗਿਆ। ਉੱਚੇ ਮੰਦਰ ਮਹਿਲ ਰਾਣੀਆਂ ਦੇ ਵਿੱਚ ਹੀ, ਹਸਤ ਘੋੜੇ ਜੋੜੇ ਮਨ ਭਾਨੀ, ਸੋਹਣੇ ਸੋਹਣੇ ਜਿਹੜੇ ਹਾਥੀ ਘੋੜੇ ਉਹ ਵੀ ਜੋੜ ਲਏ, ਇਕੱਠੇ ਕਰ ਲਏ, ਤੇ ਬੜੇ ਜੰਗ ਦੇ ਵਿੱਚ ਕੰਮ ਆਉਣਗੇ, ਬੜੇ ਤੇਜ਼ ਦੌੜਨ ਵਾਲੇ ਨੇ, ਜਿਹੜੇ ਮਨ ਨੂੰ ਚੰਗੇ ਲੱਗਦੇ ਨੇ, ਉਹ ਪਹਿਰਾਵੇ ਵੀ ਪਾਏ। ਵੱਡ ਪਰਿਵਾਰ ਪੂਤ ਅਰ ਧੀਆਂ, ਜਦੋਂ ਰਾਜਾ ਰਾਜ ਭਾਗ ਹੁੰਦਾ ਫਿਰ ਰਾਣੀਆਂ ਵੀ ਕਈ ਰੱਖ ਲੈਂਦੇ ਨੇ, ਵੱਡਾ ਪਰਿਵਾਰ ਬਣ ਜਾਂਦਾ ਉਹਦੇ ਨਾਲ, ਪੁੱਤਾਂ ਧੀਆਂ ਵੀ ਕਾਫੀ ਹੋ ਜਾਂਦੇ ਨੇ। ਮੋਹ ਪਚੇ ਪਚ ਅੰਧਾ ਮੂਆ, ਕਹਿੰਦਾ ਸਾਰਾ ਇਹ ਕੁਛ ਮੋਹ ਦੇ ਵਿੱਚ ਹੀ ਆਪਣੇ ਆਪ ਨੂੰ ਪਚ ਕੇ ਅਗਿਆਨਤਾ ਵਿੱਚ ਇਸ ਮੂਰਖ ਨੇ ਆਪਣਾ ਜਿਹੜਾ ਜਨਮ ਹੈ ਉਹ ਖਰਾਬ ਕਰ ਲਿਆ, ਉਹਦੇ 'ਚ ਮਰ ਰਿਹਾ, ਮੋਹ ਦੇ ਵਿੱਚ ਪਚਿਆ ਹੋਇਆ, ਉਹਦੀਆਂ ਸਹੂਲਤਾਂ ਹੀ ਪੂਰੀਆਂ ਕਰਦਾ ਫਿਰੀ ਜਾਂਦਾ। ਜਿਹਨੇ ਉਪਾਇਆ ਤਿਨੇ ਬਿਨਾਹਾ, ਇਹ ਕਹਿੰਦੇ ਜਿਹਨੇ ਰਾਜ ਭਾਗ ਦਿੱਤਾ ਸੀਗਾ ਸਾਰਾ ਕੁਛ ਹੀ, ਇਹ ਤਬਾਹ ਵੀ ਉਸਨੇ ਕੀਤਾ, ਸਾਰਾ ਕੁਛ ਵਿਨਾਸ਼ ਵੀ ਉਸਨੇ ਕੀਤਾ। ਰੰਗ ਰਸਾ ਜੈਸੇ ਸੁਪਨਾਹਾ, ਇਹ ਰੰਗ ਰਸ ਜਿਹੜੇ ਹੈਗੇ ਆ ਇਹ ਤਾਂ ਸੁਪਨੇ ਦੀ ਤਰ੍ਹਾਂ ਸੀਗੇ, ਸੁਪਨੇ ਦੇ ਵਿੱਚ ਜਿਵੇਂ ਕੋਈ ਆਨੰਦ ਮਾਣ ਲਵੇ ਤੇ ਇਹ ਤਾਂ ਉਨੇ ਉਨੇ ਕੁ ਚਿਰ ਆ, ਤੇ ਨਹੀਂ ਤਾਂ ਇਹ, ਇਹ ਜੱਗ ਜਿਹੜਾ ਸੁਪਨ ਸਮਾਨਗੇ ਆ। ਜਿਵੇਂ ਕਹਿੰਦੇ ਵੀ ਇੱਕ ਪਿੱਛੇ ਆਪਾਂ ਥੋੜ੍ਹੇ ਦਿਨ ਪਹਿ- ਪਹਿਲਾਂ ਪੜ੍ਹ ਕੇ ਆਏ, ਇੱਕ ਸ਼ਰਮ ਕਰ ਗਾਡੀ ਗੱਡ ਹੈ, ਇੱਕ ਹੈ ਸੁਪਨਾ, ਦਾਮ ਨਾ ਛੱਡ ਹੈ, ਰਾਜ ਕਮਾਏ ਕਰੀ ਜਿਹਨੇ ਥੈਲੀ, ਤਾ ਕੇ ਸੰਗ ਨਾ ਚੰਚਲ ਚਲੀਆ। ਇਹ ਚੰਚਲ ਨਾਲ ਜਾਣ ਵਾਲੀ ਨਹੀਂ, ਇਹ ਤਾਂ ਸੁਪਨੇ ਦੇ ਵਿੱਚ ਜਿੰਨੇ ਕੁ ਚਿਰ ਰਹਿਣ ਵਾਲੀ, ਆਪਾਂ ਉਹਦੇ ਚ ਸੁਪਨੇ ਦੇ ਵਿੱਚ ਆਨੰਦ ਮਾਣਦੇ ਹਾਂ। ਇਹ ਜੀਵਨ ਵੀ ਸੁਪਨ ਸਮਾਨ ਗਿਆ ਸਾਡਾ। ਇਹ ਰੰਗ ਰਸ ਜਿਹੜੇ ਸੁਪਨੇ ਵਾਲੇ ਭੋਗ ਰਹੇ ਆ, ਜਦੋਂ ਜਾਗਦਾ ਬੰਦਾ ਤੇ ਫਿਰ ਪਤਾ ਲੱਗਦਾ। ਇਹਦੇ ਇਹ ਇਹ ਤਾਂ ਉਹਨਾਂ ਨੂੰ ਸਮਝ ਆਈ ਹੈ ਜੋ ਜਾਗੇ ਜਿਸ ਪ੍ਰਭ ਦਿਆਲ, ਇਹ ਪੂੰਜੀ ਸਾਬਤ ਧਨ ਮਾਲ, ਇਹ ਉਹਨਾਂ ਦਾ ਹੈ। ਨਹੀਂ ਤਾਂ ਸੁੱਤਾ ਹੋਇਆ ਜਿਹੜਾ ਬੰਦਾ ਉਹ ਉਹਨੂੰ ਤਾਂ ਸੁਪਨੇ ਦਾ ਆਨੰਦ ਆਨੰਦ ਵਿੱਚ ਦੇਖਦਾ, ਕਹਿੰਦਾ ਹੁਣ ਤਾਂ ਇੰਨੇ ਆਨੰਦ ਮਾਣ ਰਿਹਾ, ਤੇ ਸੁਪਨੇ ਜਦ ਦੇਖਦਾ ਉੱਠ ਕੇ ਜਾਗਦਾ ਤਾਂ ਕੁਝ ਵੀ ਨਹੀਂ ਹੁੰਦਾ। ਤੇ ਸੁਪਨੇ ਵਾਲੇ ਰੰਗ ਰੰਗ ਰਸ ਨੇ ਸਾਰੇ। ਜੈ ਸੋਈ ਮੁਕਤਾ ਜਿਸ ਰਾਜਮਾਲ, ਉਹ ਕਹਿੰਦੇ ਉਹੀ ਮੁਕਤ ਹੋਇਆ ਜਿਨ੍ਹਾਂ ਨੂੰ ਇਸ ਅਗਿਆਨਤਾ ਵਿੱਚੋਂ ਜਿਹੜੇ ਬਾਹਰ ਨਿਕਲੇ ਨੇ, ਸਾਬਤ ਪੂੰਜੀ ਉਹਨਾਂ ਦੀ ਹੈ ਧਨਮਾਲ, ਜਿਹਨਾਂ ਤੇ ਪ੍ਰਭ ਦਿਆਲ ਹੋ ਗਿਆ। ਨਾਨਕ ਦਾਸ ਜਿਸ ਖਸਮ ਦਿਆਲ, ਗੁਰੂ ਸਾਹਿਬ ਪੰਚਮ ਪਾਤਸ਼ਾਹ ਕਹਿੰਦੇ ਨਾਨਕ ਦਾਸ ਆ ਉਸਦਾ ਜਿਹਦੇ ਤੇ ਖਸਮ ਦਿਆਲ ਹੋਇਆ, ਜਿਨ੍ਹਾਂ ਨੂੰ ਇਸ ਚੀਜ਼ ਦੀ ਸੋਝੀ ਪ੍ਰਾਪਤ ਹੋਈ ਹੈ, ਜਿਹੜੇ ਇਸ ਅਗਿਆਨਤਾ ਦੇ ਵਿੱਚੋਂ ਬੰਧਨਾਂ ਵਿੱਚੋਂ ਮੁਕਤ ਹੋਏ ਨੇ। ਨਹੀਂ ਤਾਂ ਮਾਇਆ ਦੇ ਮੋਹ ਦੇ ਵਿੱਚ ਹੀ ਲਿਪਤ ਹੋ ਕੇ ਅਗਿਆਨਤਾ ਵਿੱਚ ਹੀ ਪਚ ਮੱਚ ਜਾਂਦੇ ਨੇ, ਆਪਣੇ ਪਰਿਵਾਰਾਂ ਦੇ ਵਿੱਚ ਹੀ ਜਾਂ ਆਪਣੀ ਇਸ ਹੰਕਾਰ ਦੀ ਜੋ ਧਨ ਦੌਲਤ ਹੈ ਇਹਦੇ ਵਿੱਚ ਹੀ ਆਪਣਾ ਆਨੰਦ ਮਾਣਦੇ, ਆਪਣਾ ਜੀਵਨ ਵਿਅਰਥ ਗਵਾ ਲੈਂਦੇ। ਨਹੀਂ ਤਾਂ ਫਿਰ ਇਹ ਇਹਦੇ ਵਿੱਚੋਂ ਨਿਕਲਣਾ ਬੜਾ ਮੁਸ਼ਕਲ ਹੈ। ਜਦ ਤੱਕ ਇਹ ਸਾਨੂੰ ਸੱਚ ਦੀ ਜਿਹੜੀ ਸੋਝੀ ਹੈ ਪ੍ਰਾਪਤ ਨਹੀਂ ਹੁੰਦੀ, ਉਦੋਂ ਤੱਕ ਜਿਹੜਾ ਸੀਨ ਜਿਹੜਾ ਹੈ ਸੁਪਨੇ ਵਾਲਾ ਉਹ ਫਿਰ ਉਹੀ ਸੱਚਾ ਲੱਗ ਰਿਹਾ। ਤੇ ਜਦੋਂ ਜਾਗ ਜਾਂਦਾ ਫਿਰ ਦੇਖਦਾ ਸੁਪਨੇ ਤੋਂ ਬਾਹਰ, ਇਹ ਤਾਂ ਯਾਰ ਸੁਪਨਾ ਹੀ ਸੀਗਾ, ਕੁਛ ਵੀ ਨਹੀਂ। ਤੇ ਇਸ ਤਰ੍ਹਾਂ ਸਾਡਾ ਜੀਵਨ ਹੈ। ਇਹ ਗੁਰੂ ਸਾਹਿਬ ਸਾਨੂੰ ਸੁਚੇਤ ਕਰ ਰਹੇ ਨੇ ਕਿ ਜਿਹੜਾ ਉਸ ਸੱਚ ਦੇ ਕਰਤੇ ਤੋਂ ਬਿਨਾਂ ਜੇ ਅਸੀਂ ਇਸ ਹੰਕਾਰ ਦੇ ਵਿੱਚ ਭੁੱਲ ਜਾਵਾਂਗੇ ਤਾਂ ਵਿਨਾਸ਼ ਹੋਣ ਨੂੰ ਵੀ ਕੋਈ ਟਾਈਮ ਨਹੀਂ ਲੱਗਦਾ, ਇਹਦਾ ਨਾਸ ਵੀ ਛੇਤੀ ਹੈ ਤੇ ਹੰਕਾਰ ਵੀ ਤੋੜਨ ਨੂੰ ਬਹੁਤਾ ਸਮਾਂ ਨਹੀਂ ਲੱਗਦਾ। ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਇੰਨਾ ਕੁ ਸਮਝ ਆਇਆ ਜੀ।
ਜੀ ਬਹੁਤ ਬਹੁਤ ਵਧੀਆ ਭਾਜੀ, ਬਹੁਤ ਹੀ ਵਧੀਆ ਆਨੰਦਮਈ ਵਿਚਾਰ ਤੁਸੀਂ ਕੀਤੇ ਆ, ਧੰਨਵਾਦ ਹੈ ਆਪ ਜੀ ਦਾ। ਹਾਂਜੀ ਵੀਰ ਗੁਰਚਰਨ ਸਿੰਘ ਭਾਜੀ, ਗੁਰਚਰਨ ਸਿੰਘ ਭਾਜੀ ਕੋਈ
ਠੀਕ ਹੈ ਜੀ, ਸਹਿ- ਸਹਿਮਤ ਆ ਮੈਂ ਇਹਨਾਂ ਦਾ, ਕੋਈ ਹੈ ਨਹੀਂ ਉੱਪਰ ਗੱਲ ਕਰਨ ਦਾ ਹੋਰ ਠੀਕ ਆ।
ਕੋਈ ਭਾਵ, ਕੋਈ ਮੋਰਲ ਹੀ ਦੱਸ ਦਿਓ ਪੂਰੇ ਸ਼ਬਦ ਦਾ ਕੀ ਬਣਦਾ, ਫਿਰ ਆਪਾਂ ਕੀ ਕਰਨਾ।
ਮੈਂ ਨਿਹੰਗਾਂ ਵਾਲੀ ਦੀ ਗੱਲ ਆ, ਉਹਦੇ ਅੱਜ ਕੱਲ੍ਹ ਹੁਣ ਫਿਰਦੇ ਨੇ ਨਿਹੰਗ ਤੀਂਦੇ ਬਾਣੇ ਵਾਲੇ ਪਾਏ ਤੇ ਦਮਾਲੇ ਬੰਨੇ, ਇਹ ਨਿਹੰਗਾਂ ਦੀ ਗੱਲ ਨਹੀਂ ਇੱਥੇ। ਨਿਹੰਗ ਜਿਹੜਾ ਮਤਲਬ
ਨਿਸ਼ੰਗ ਬੇਸ਼ੱਕ ਹਨਾ।
ਜਿਹਨੂੰ ਹਾਂਜੀ ਹਾਂਜੀ ਹਾਂਜੀ, ਜਿਹਨੂੰ ਹੰਕਾਰ ਤੋਂ ਇਹ ਤੋਂ ਰਹਿਤ ਹੋ ਗਿਆ।
ਕਰ ਹਾਂਜੀ ਹਾਂਜੀ, ਨਿਹੰਗਾ ਬਈ ਜਿੱਦਾਂ ਕੀ ਬੇਫਿਕਰ ਹੋ ਕੇ, ਨਿਸੰਗ ਹੋ ਕੇ।
ਕੀ
ਨਹੀਂ, ਇਹ ਨਿਹੰਗ ਤਾਂ ਕਰਦੇ ਨੇ ਹੰਗਤਾ ਤੋਂ ਰਹਿਤ ਜਿਹੜਾ ਹੁੰਦਾ, ਇੱਥੇ ਨਿਰਭਉ ਹੋਇਓ ਭਇਓ ਨਿਹੰਗਾ, ਬਈ ਨਿਰਭਉ ਹੋ ਕੇ ਨਿਹੰਗ ਹੋ ਕੇ ਫਿਰ ਲੁੱਟਦਾ ਫਿਰ- ਲੁੱਟਦਾ ਫਿਰਦਾ ਲੋਕਾਂ ਨੂੰ।
ਹਾਂ, ਅੱਛਾ ਅੱਛਾ, ਨਿਹੰਗਾ, ਹੰਗਤਾ ਤੋਂ, ਠੀਕ, ਬਹੁਤ ਵਧੀਆ ਕੀਤਾ, ਹੰਗਤਾ ਤੋਂ ਰਹਿਤ ਨਿਹੰਗਾ, ਹਨਾ? ਨਿਰਭਉ ਹੋਇਓ ਭਇਓ ਨਿਹੰਗਾ। ਪਰ ਇਹ ਭਾਜੀ ਅਹ, ਤੇ ਨਿਰਭਉ
ਨਹੀਂ, ਇੱਥੇ ਇੱਥੇ ਇਸ ਤਰ੍ਹਾਂ ਨਹੀਂ ਆਇਆ। ਇੱਥੇ ਕਹਿੰਦੇ ਵੀ ਜਿਹੜਾ ਨਿਰਭਉ ਹੋਇਆ, ਨਿਹੰਗ ਬਣ ਗਿਆ, ਉਹ ਲੋਕਾਂ ਨੂੰ ਲੁੱਟਦਾ ਫਿਰਦਾ ਹੰਕਾਰ ਦੇ ਵਿੱਚ।
ਉਲਟਾ ਹੈ, ਜਿਵੇਂ ਆਪਾਂ ਕਹਿੰਦੇ ਹਾਂ ਵੀ ਨੰਗਾ ਹੋ ਗਿਆ, ਇਹਨੇ ਤੇ ਸ਼ਰਮ ਲਾਹ ਲਈ, ਇਹ ਇਸ ਤਰ੍ਹਾਂ ਹੀ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਸ਼ਰਮ ਲਾਹ ਲਈ ਯਾਰ, ਇਹ ਤੇ ਬੇਸ਼ਰਮ ਹੋ ਗਿਆ, ਨਿਹੰਗ ਨੰਗਾ ਹੋ ਗਿਆ ਹੁਣ ਇਹ, ਹੁਣ ਹਨਾ, ਹੁਣ ਇਹਦਾ ਪਾਜ ਮਤਲਬ ਇਹ ਪਰਵਾਹ ਨਹੀਂ ਕਰਦਾ।
ਹਾਂਜੀ,
ਇੱਕ ਵਾਰੀ ਜਿੱਦਾਂ ਨੰਗਾ ਹੋ ਗਿਆ ਤਾਂ ਮਤਲਬ ਬੇਸ਼ਰਮ ਹੋ ਗਿਆ।
ਨੈਗੇਟਿਵ ਆਇਆ, ਨੈਗੇਟਿਵ ਆਇਆ ਹੋਇਆ ਇੱਥੇ।
ਜੀ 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 ਜੀ, ਬਹੁਤ ਵਧੀਆ। ਤੇ ਆਪਾਂ ਇਹਨੂੰ ਜੀ ਜੀ ਜੀ,
ਹੰਗ ਹੰਗਤਾ ਤੋਂ ਰਹਿਤ ਨਹੀਂ ਹੋਏ ਇਹ।
ਹਾਂਜੀ।
ਧੰਨਵਾਦ, ਬਹੁਤ ਵਧੀਆ। ਤੇ ਲਾਸਟ, ਹਾਂਜੀ
ਕਿਉਂਕਿ ਚੀਤ ਨਾ ਆਇਓ ਕਰਤਾ ਸੰਗਾ ਦਾ, ਚੀਤ ਦਾ ਨਾਲ ਸੰਗ ਹੈ ਕਰਤਾ, ਉਹ ਚਿੱਤ ਨਹੀਂ ਆਇਆ ਹਾਲੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਆਪਣੇ ਆਪ ਨੂੰ ਕਰਤਾ ਸਮਝਦਾ।
ਹੂੰ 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 ਹੂੰ, ਤੇ ਬਹੁਤ ਵਧੀਆ ਕਰਤੀ ਹੈ।
ਹਾਂਜੀ
ਫਿਰ ਆਪਾਂ ਸਮਾਪਤੀ ਕਰ ਲੈਣੇ ਭਾਜੀ, ਇਹਨਾਂ ਦਾ ਟਾਈਮ ਵੀ ਆਪਾਂ ਕਾਫੀ ਹੋ ਗਿਆ ਹਨਾ।
ਹਾਂਜੀ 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 ਹਾਂਜੀ
ਤੇ ਲਾਸਟ ਵਿੱਚ ਸੋਈ ਮੁਕਤਾ ਤਿਸ ਰਾਜਮਾਲ, ਜਿੰਨੇ ਮਰਜੀ ਜੋ ਕੁਝ ਉੱਪਰ ਸਭ ਕੁਝ ਜੋ ਵੀ ਇਹਨਾਂ ਕੋਲ, ਮਨੁੱਖ ਕੋਲ ਜੋ ਹਨਾ, ਘਰ ਪਰਿਵਾਰ ਵੱਡਾ ਜਾਂ ਦੌਲਤ ਸ਼ੋਹਰਤ ਜੋ ਕੁਝ ਵੀ ਹੈਗੀ ਹੈ, ਰਾਜ ਤਿਲਕ ਹਨਾ, ਰਾਜਮਾਲ ਉਹਦੇ ਤੋਂ ਕਹਿੰਦੇ ਆ, ਪਰ ਅਸਲ ਮਾਲ ਉਹਦੇ ਕੋਲ ਆ ਜਿਹਦੇ ਕੋਲ ਸੱਚ ਨਾਮ ਆ, ਜਿਹਦੇ ਕੋਲ ਖਸਮ, ਜਿਹਦੇ ਤੇ ਦਿਆਲ ਹੋ ਗਿਆ ਤੇ ਹਨਾ, ਜਿਸ ਖਸਮ ਦਿਆਲ, ਉਹਦੇ ਕੋਲ ਸੱਚ ਦਾ ਰੱਬੀ ਖਜ਼ਾਨਾ ਉਹਦੇ ਕੋਲ ਆ, ਉਹਨੂੰ ਦਿਆਲ ਸਮਝੋ ਤੇ ਉਹੀ ਅਸਲ ਵਿੱਚ ਉਹਦੇ ਕੋਲ ਹੀ ਰਾਜ ਦਾ ਮਾਲ, ਭਾਵ ਕਿ ਉਹਦੇ ਤੁਲ ਕੁਛ ਨਹੀਂ ਹੈ ਨਾ ਭਾਜੀ।
ਹਾਂਜੀ
ਹਾਂਜੀ, ਉਹਦੇ ਕੋਲੇ ਆ। ਸੋ ਜਾਗੈ ਜਿਸ ਪ੍ਰਭ ਦਿਆਲ,
ਹੂੰ
ਉਹ ਜਾਗ ਜਾਂਦਾ, ਉਹਨੂੰ ਉਹਦੇ ਕੋਲੇ ਰਾਜਮਾਲ ਆ, ਨਹੀਂ ਤਾਂ ਫਿਰ ਆ ਸੁਪਨੇ ਵਾਲੇ ਕੰਮ ਆ।
ਜੀ ਜੀ, ਚਲੋ ਧੰਨਵਾਦ ਹੈ ਭਾਜੀ ਤੁਹਾਡਾ। ਜਸਵਿੰਦਰ ਸਿੰਘ ਜੀ, ਤੁਹਾਨੂੰ ਅਸੀਂ ਜਲਦੀ ਫ੍ਰੀ ਕਰਨਾ ਚਾਹੁੰਦੇ ਕਿਉਂਕਿ ਤੁਹਾਡਾ ਕਾਫੀ ਕੀਮਤੀ ਸਮਾਂ ਤੇ ਇਸ ਵਾਸਤੇ ਅਸੀਂ ਐਪਰੀਸ਼ੀਏਟ ਕਰਦੇ ਹਾਂ ਤੁਸੀਂ ਵਾਪਸ ਮੁੜ ਕੇ ਆਏ ਕਿਤੇ ਜ਼ਰੂਰੀ ਜਿੱਥੇ ਜੋ ਰੋਜ਼ ਦਾ ਤੁਹਾਡਾ ਜ਼ਰੂਰੀ।
ਕੀਮਤੀ ਉਸ ਕੰਮ ਨਾਲੋਂ ਆਹ ਕੰਮ ਆਪਾਂ ਜ਼ਿਆਦਾ ਕੀਮਤੀ ਆਹ ਸਮਝਦੇ ਆ ਨਾ ਉਹਦੇ ਨਾਲੋਂ ਜੀ।
ਬਸ ਬਸ ਇਹੋ ਹੀ ਮੈਨੂੰ ਪਤਾ ਸੀ। ਨਹੀਂ, ਉਹ ਕਹਿੰਦੇ ਨਾ ਸ਼ਬਦ ਭਰੋਸਾ ਹੁੰਦਾ ਹੈ ਤੇ ਲਾਡ ਵੀ ਲਡਾਉਣਾ ਮੈਂ ਤੁਹਾਡੇ ਨਾਲ, ਤੇ ਮੈਂ ਲਿਆ- ਅ, ਲਾ ਲਈ, ਮੈਨੂੰ ਪਤਾ ਕਿ ਆਉਣਾ ਵੀਰਾਂ ਨੇ ਆ ਜਾਣਾ ਹਨਾ। ਤੇ ਨਹੀਂ ਤੇ ਜੇ ਉਦਾਂ ਦਾ ਹੋਵੇ ਵੀ ਨਹੀਂ, ਅ, ਹੁਣ ਜਿੱਦਾਂ ਮੈਂ ਗੁ- ਗੁਰਬਚਨ ਸਿੰਘ ਜੀ ਨੂੰ ਫੋਨ ਵੀ ਕੀਤਾ ਪਰ ਖੈਰ ਨਹੀਂ ਆਏ, ਹੋ ਸਕਦਾ ਬਿਜੀ ਹੋਣ, ਪਰ ਮੈਨੂੰ ਭਰੋਸਾ ਸੀ, ਮੈਂ ਕਿਹਾ ਜੇ ਆ ਜਾਣਗੇ ਠੀਕ ਆ, ਤੇ ਵਧੀਆ ਹੋ ਗਿਆ ਤੁਸੀਂ ਆ ਗਏ।
ਨਹੀਂ, ਪਹਿਲਾਂ ਤੁਸੀਂ ਟਾਈਮ ਪਾਇਆ ਸੀ ਸਾਢੇ ਪੰਜ ਦਾ, ਮੈਂ ਸਾਢੇ ਪੰਜ ਤੱਕ ਵੇਟ ਕੀਤੀ, ਮੈਂ ਪੌਣੇ ਨਾ ਪੌਣੇ ਛੇ ਤੱਕ ਮੈਂ ਕਿਹਾ ਵੀ ਨਹੀਂ, ਉਹ ਨਹੀਂ ਵਿਹਲੇ ਹੋਏ, ਫਿਰ ਮੈਂ ਫਿਰ ਮੈਂ ਤੁਰ ਪਿਆ।
ਗੱਡੀ ਭਾਜੀ, ਹਾਂ ਗੱਡੀ ਤੇ ਗਿਆ ਸੀ ਨਾ, ਜਾਮ ਬੜਾ ਹੀ ਰਸਤੇ 'ਚ ਭਾਜੀ, ਟਾਈਮ ਪਾਇਆ ਲੇਕਿਨ ਉਸ ਟਾਈਮ ਤੇ ਮੈਂ ਪਹੁੰਚ ਨਹੀਂ ਸਕਿਆ।
ਹਾਂ
ਠੀਕ ਹੈ ਜੀ, ਧੰਨਵਾਦ ਯਾਰ।
ਹਾਂਜੀ, ਚਲੋ ਫਿਰ ਵੀ ਵਾਹਿਗੁਰੂ ਨੇ ਮਾੜਾ ਮੋਟਾ ਸਮਾਂ ਦੇ ਦਿੱਤਾ ਆਪਾਂ ਨੂੰ।
ਹਾਂ ਵਧੀਆ ਹੋ ਗਿਆ। ਕੋਈ ਨਹੀਂ, ਸ਼ਬਦ ਤਾਂ ਮੁਕੰਮਲ ਆਪਾਂ ਵਿਚਾਰ ਹੀ ਲਿਆ ਹੈ ਵੀ ਆਪਾਂ ਰਿਪੀਟ ਕਰਦੇ ਹਾਂ ਰੋਜ਼ ਦੋ ਤਿੰਨ ਵਾਰੀ, ਉਹ ਨਹੀਂ ਕੀਤਾ, ਪਰ ਇੱਕ ਵਿਚਾਰ ਆ ਗਈ ਹੈ, ਬਹੁਤ ਵਧੀਆ ਆ ਤੁਹਾਡੀ ਵਿਚਾਰ।
ਹਾਂਜੀ ਹਾਂਜੀ।
ਹਾਂ।
ਧੰਨਵਾਦ, ਜਿਹੜੇ ਵੀਰ ਸੁਣਨਗੇ ਉਹਨਾਂ ਦਾ ਵੀ ਧੰਨਵਾਦ, ਸਾਰੇ ਵੀਰਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।